ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਦੁੱਧ ਕਿੰਨਾ ਹੈ ਥੱਲੇ?
ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ, ਜਿਨ੍ਹਾਂ 'ਚੋਂ 2 ਤੋਕੜ ਗੱਭਣਾ, 2 ਤੋਕੜਾਂ ਤੇ ਇੱਕ ਉੱਚੇ ਬੱਚੇ ਵਾਲੀ ਮੱਝ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਗੁਰਦੀਪ ਸਿੰਘ ਜੀ, ਪਿੰਡ ਭਾਣਾ ਜੀ, ਜ਼ਿਲ੍ਹਾ ਫਰੀਦਕੋਟ।
ਪਿੰਡ ਜੀ, ਅਸੀਂ ਮੋਬਾਈਲ ਨੰਬਰ ਜੀ।
854296735।
ਠੀਕ ਹੈ ਵੀਰੇ, ਅੱਜ ਜਰਸੀ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਜੀ, ਤੀਜੇ ਹਫ਼ਤੇ ਗੱਭਣ ਆ ਜੀ।
ਇਹ ਕਦੋਂ ਸੂ, ਕਿੰਨੇ ਸਮੇਂ ਦੀ?
ਇਹ 2.75 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਹੈਗਾ 9.5 ਕਿਲੋ, 9 ਮੰਨ ਕੇ ਆ ਜਾਓ।
ਜੋਕ ਕੇ ਦੇ ਦੇ।
ਹਾਂ, ਤੇ ਇਹ ਥਣਾਂ ਦੀ ਡਾਨਾ ਤਿੰਨ ਥਣ ਓਕੇ ਆ, ਅਗਲਾ ਥਣ ਨਾ ਜਿਹੜਾ ਹੈ ਬਰਾਬਰ ਆ ਆਹਾ ਜਿਹੜਾ, ਤੇ ਇਹ ਜਿਹੜਾ ਥੋੜੀਆਂ ਧਾਰਾਂ ਹੀ ਆ, ਮੰਨ ਕੇ ਯਾਰ ਘੱਟ ਅੱਧਾ ਹੀ ਹੈ।
ਠੀਕ, ਥਣਾ ਦੀ ਠੀਕ, ਠੀਕ ਹੈ ਜੀ। ਹਾਂਜੀ, ਅੱਧਾ ਹੀ ਮੰਨ ਕੇ ਆਵੇ।
ਹਾਂ, ਅੱਧਾ ਮੰਨ ਕੇ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਤੀਜੇ ਸੂਏ ਵਾਸਤੇ 2.75 ਮਹੀਨਿਆਂ ਦੀ ਜੀ ਚੈੱਕ ਪਾਸ ਆ।
2.75 ਮਹੀਨੇ ਚੈੱਕ ਪਾਸ,
ਮੇਰੀ ਸਪੈਸ਼ਲ ਬੇਨਤੀ ਆ ਬਈ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣੀ ਪੰਜਾਬ ਵਾਲੀ ਜਰਸੀ, ਬਾਕੀ ਕੁਆਲਿਟੀ ਚੰਗੀ ਆ ਜੀ, ਕੌਫੀ ਕਲਰ 'ਚ ਪੈ ਜਾਂਦੀ ਆ।
ਨਗੀਨਾ ਹੀ ਆ,
ਦੁੱਧ ਨੈਟ ਹੈਗਾ ਜੀ 9.5 ਕਿਲੋ। ਤੁਸੀਂ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਲਿਓ ਜੀ। ਪਹਿਲਾਂ ਹੀ ਦੱਸ ਦਿੰਨੇ ਆ, ਇੱਕ ਥਣ ਚੋਂ ਧਾਰਾਂ ਘੱਟ ਆ ਬਾਈ ਕਹਿੰਦਾ, ਤੁਸੀਂ ਅੱਧਾ ਹੀ ਮੰਨ ਕੇ ਆਇਓ ਬਈ, ਅੱਧਾ ਹੀ ਆ। ਤਿੰਨਾਂ ਥਣਾਂ ਦੀ ਓਕੇ ਆ ਜੀ।
ਤਿੰਨਾਂ ਦੀ ਓਕੇ ਆ ਜੀ।
ਠੀਕ ਹੈ ਵੀਰੇ, ਡਿਮਾਂਡ ਜੀ ਇਹਦੀ
ਇਹਦਾ ਹੈਗਾ 38,000 ਮੁੱਲ।
ਹੋ ਜੂ ਮਾਨਤਾਨ।
ਹਾਂ, 36,000 ਦੀ ਖਾਣਾ
ਠੀਕ ਹੈ ਵੀਰੇ, ਠੀਕ ਹੈ ਵੀਰੇ, 38,000 ਰੁਪਿਆ ਮੁੱਲ ਆ ਜੀ, 36,000 ਦੀ ਯੈਸ ਨੋ ਆ।
ਇਹ ਮੁੱਲ। ਹਾਂ,
ਬਾਕੀ ਨੰਬਰ ਸਕਰੀਨ, ਠੀਕ ਹੈ, ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਇਹ ਇਹਦੇ ਚ ਨਾ ਕੋਈ ਮਾਲਾ ਵੱਧ ਘੱਟ ਕਰੇ ਕੋਈ। ਹਾਂਜੀ,
ਅੱਗੇ ਵੀਰੇ ਆਹ ਡੱਬੀ ਸਨੱਖ ਪੁਣਾ ਚੈੱਕ ਕਰੋ ਵੈੜ ਦਾ। ਸੂਆ ਕਿੰਨਵਾਂ ਵੀਰੇ?
ਇਹ ਸੂਆ ਪਹਿਲਾ ਹੀ ਆ ਜੀ। ਇਹ ਦੰਦੋਂ ਇਹ ਹੋਊਗੀ ਚਾਰ ਦੰਦ ਹੋਵੇ 6 ਹੋਵੇ, ਇਹ ਆਪਾਂ ਚੈੱਕ ਨਹੀਂ ਕਰਾਈ, ਡੂਢ ਤੋਂ ਡੂਢ ਮਹੀਨੇ ਦੀ ਬਣੀ ਵੀ ਹੈ ਜੀ ਇਹ।
ਦੰਦੋ ਜੀ। ਠੀਕ ਹੈ ਜੀ। ਅੱਛਾ ਜੀ,
ਹਾਂਜੀ, ਕਿਉਂਕਿ ਡਾਕਟਰ ਨੇ ਜੇ ਆ ਜਾਂਦਾ ਫਿਰ ਚੈੱਕ ਹੋ ਜਾਂਦੀ ਕਲੀਅਰ।
ਹੁਣ ਖਾਲੀ ਮੰਨ ਕੇ ਦੇਣੀ ਆ।
ਹੁਣ ਆਪਾਂ ਖਾਲੀ ਮੰਨ ਕੇ ਦੇਣੀ, ਗਾਂ ਅਗਲੇ ਦੀ ਕਿਸਮਤ ਆ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹ ਥੱਲੇ ਹੈਗਾ 6.5 ਤੋਂ 7 ਕਿਲੋ ਦੇ ਵਿੱਚ, ਥਣਾਂ ਦੀ ਚਾਰਾਂ ਦੀ ਓਕੇ ਹੋਊਗੀ, ਉਹ ਆਪਣੀ ਗਾਰੰਟੀ ਹੋਊਗੀ।
ਥਣਾਂ ਦੀ ਡਨ ਆ ਜੀ, ਤੋੜ ਕੇ ਦਿਖਾ ਦੇ। ਠੀਕ ਹੈ ਵੀਰੇ, ਸੂਆ ਬਾਈ ਦੱਸਦਾ ਪਹਿਲਾ ਸੂਈ ਆ ਜੀ, 1.5 ਮਹੀਨੇ ਦੀ AI ਹੋਈ ਆ। ਡਾਕਟਰ ਸਾਹਿਬਾਨ ਥੋੜਾ ਜਿਹਾ ਲੇਟ ਹੋ ਗਏ ਤੇ ਮੈਂ ਪਹਿਲਾਂ ਆ ਗਿਆ ਜੀ, ਤੇ ਬਾਈ ਕਹਿੰਦਾ ਚੈੱਕ ਨਹੀਂ ਕਰਾਈ। ਦੁੱਧ 6 ਤੋਂ 7 ਕਿਲੋ ਆਪਦਾ ਜੋਖ ਕੇ ਲੈ ਜਾਓ। ਫੁੱਲ ਚੰਗੇ ਵਜਨ ਵਜੂਦ ਵਾਲੀ ਆ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਸੰਭੀ ਪਲੀ ਪੂਰੀ ਆ, ਕੱਦ ਕਾਠ ਵੱਡਾ ਹੀ ਆ ਜਾਂਦਾ ਵੀਰੇ। ਕਰ ਲਓ ਚੈੱਕ, ਬਾਕੀ ਕੁਆਲਿਟੀ ਸੋਹਣੀ ਆ ਜੀ।
ਫਾਰਮ ਵਾਲੀ ਹੈ।
ਥਣਾਂ ਦੇ ਸਾਈਜ਼ ਵੀ ਸੋਹਣੇ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਥਣਾਂ ਦੀ ਡਨ ਆ ਵੀਰੇ ਜਮਾ?
ਥਣਾਂ ਦੀ ਓਕੇ ਹੋਊਗੀ ਚਾਰਾਂ ਦੀ।
ਠੀਕ ਹੈ ਵੀਰੇ।
ਇਹਨਾਂ ਵੀ ਬਾਹਰ ਨਹੀਂ ਕੱਢੀ ਕਰਦੇ, ਡਰਦੀ ਆ ਇਹ।
ਹੁਣ ਇਹਦੀ ਡਿਮਾਂਡ ਕੱਚੀ ਦੀ ਕਰਨੀ ਕਿ ਗੱਭਣ ਦੀ ਕਰਨੀ ਹੈ?
ਹੁਣ ਆਪਾਂ ਇਹ ਖਾਲੀ ਦੀ ਕਰਾਂਗੇ ਜੀ।
ਠੀਕ ਹੈ, ਖਾਲੀ ਦੀ ਜੀ।
ਹਾਂਜੀ, ਅੱਜ ਕਿਉਂਕਿ ਨਵੀਂ ਆਈ ਕਰਕੇ ਨਾ ਆਪਾਂ ਇਹਦੇ ਧਰਿਆਰਾ ਤਾਂ ਪਾਇਆ, ਉਹ ਡਰਦੀ ਹੈ ਥੋੜੀ ਇਹ।
ਠੀਕ ਹੈ ਜੀ।
ਹਾਂਜੀ,
ਕਿੰਨੀ ਡਿਮਾਂਡ ਆ ਖਾਲੀ ਦੀ ਜੀ ਇਹਦੀ?
ਇਹਦੀ ਖਾਲੀ ਦੀ ਡਿਮਾਂਡ ਹੈਗੀ ਆ 25,000 ਜੀ।
ਹੋ ਜੂ ਮਾਨਤਾਨ ਜੀ?
24,000 ਦੀ ਜੈਸ ਨੂੰ ਆ।
24,000 ਦੀ ਦੇ ਦਾਂਗੇ।
ਥਣਾਂ ਦੀ ਗੰਢ ਮਰੋੜੀ ਹੋਵੇ ਆਪਾਂ ਬੈਠੇ, ਧਾਰ ਦਾ ਫਰਕ ਹੋਵੇ ਆਪਾਂ ਬੈਠੇ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਜੇ ਮਾਲਾ ਚੈੱਕ ਹੋ ਜਾਂਦੀ ਫੇਰ ਆਪਣੇ ਤੋਂ ਪਤਾ 60-70 ਹਜ਼ਾਰ ਦੀ ਬਣਾ ਵੇਚ ਲੈਂਦੇ ਆ।
ਫਿਰ ਤਾਂ ਬਹੁਤ ਵੱਡੀ ਵੈੜ ਸੀ।
ਹਾਂਜੀ, ਉਹ ਗਾਂ ਕਿਸਮਤ ਅਗਲੇ ਦੀ।
ਠੀਕ ਹੈ ਵੀਰੇ। ਤੇ 3 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਹੋਊਗੀ ਦੂਜੇ ਆ ਇਹ ਬਣੀ ਨੂੰ ਇਹਨੂੰ 1.5 ਮਹੀਨਾ ਹੋ ਗਿਆ।
ਠੀਕ ਹੈ ਜੀ, ਇਹਨੂੰ ਵੀ ਹੋ ਗਿਆ।
ਇਹ ਆਪਾਂ ਪਿਛਲੀ ਵੀਡੀਓ ਤੇ ਪਾਈ ਸੀ ਵੀਰੇ।
ਠੀਕ ਹੈ ਜੀ।
ਇਹਦਾ ਸਾਈ ਪਾਤੀ ਅਗਲੇ ਨੇ 2000 ਰੁਪਈਆ।
ਹਾਂਜੀ,
ਮੁੜ ਕੇ ਉਹ ਤੋਂ ਪੈਸੇ ਨਹੀਂ ਬਣੇ, ਅੱਜ ਆਉਣਾ ਕੱਲ ਆਉਣਾ, ਇਹ ਕਰਦਾ ਰਿਹਾ ਵੀਰੇ, ਉਹ ਮੁੜ ਕੇ ਆਇਆ ਨਹੀਂ।
ਠੀਕ ਹੈ, ਠੀਕ ਹੈ ਵੀਰੇ,
ਠੀਕ ਆ, ਆਪਣਾ ਅਸੂਲ ਅਗਲੇ ਦੀ ਸਾਈ ਆਪਾਂ ਵਾਪਸ ਪਾਤੀ। ਮੈਂ ਇਹੋ ਜੇ ਨਹੀਂ ਲੈਣੀ ਆਪਦੀ ਸਾਈ ਲੈ ਲੈ, ਆਪਾਂ ਕਾਹਤੋਂ ਰੱਖਣੇ ਕਿਸੇ ਦੇ ਹਨਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਤੇ ਇਹ ਮੇਰਾ ਵੀਰ ਕੋਈ ਐ ਨਾ ਕਰਿਆ ਕਰੇ ਯਾਰ ਜੀ।
ਠੀਕ ਹੈ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਹੈਗਾ 9 ਤੋਂ 10 ਕਿਲੋ ਦੇ ਵਿੱਚ ਵਿੱਚ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਓਕੇ। ਇਹ ਥੋੜਾ ਜਿਹਾ ਉਰਲੇ ਛਿੱਟਾ ਮਾਰਦੀ ਹੈ ਇੱਥੋਂ ਆਹ ਥਣ ਤੋਂ।
ਹਾਂ, ਔਰਲੇ ਥਣ ਚ ਜੀ
ਹਾਂ, ਇਹ ਨਾ ਮਾੜਾ ਸਿੰਮਣ ਲੱਗ ਜਾਂਦਾ ਇਹ, ਮੰਨ ਲਾ ਕੱਟ ਲੱਗਾ ਹੋਇਆ ਜੀ ਥੋੜਾ ਜਿਹਾ।
ਇਹਦੇ ਚ ਸਿੱਟਾ ਵੱਜਦਾ। ਦੁੱਧ ਪੂਰਾ ਜੀ?
ਦੁੱਧ ਬਰਾਬਰ ਹੋਊਗਾ।
ਠੀਕ ਹੈ ਵੀਰੇ।
ਹਾਂਜੀ, ਇਹ ਹੁਣ ਖਾਲੀ ਮੰਨ ਕੇ ਦੇਵਾਂਗੇ ਜੀ, ਕਿਉਂਕਿ ਚੈੱਕ ਹੁੰਦੀ ਨਹੀਂ ਹੈ ਨਾ ਜੀ।
ਤੇ ਖਾਲੀ ਮੰਨ ਕੇ ਦੇਣੀ ਹੈ? ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਸੀਗਾ?
9 ਤੋਂ 10 ਕਿਲੋ ਦੇ ਵਿੱਚ ਵਿੱਚ।
ਠੀਕ ਆ, 9 ਤੋਂ 10 ਕਿਲੋ ਨੈਟ ਦੁੱਧ ਤਿਆਰ ਹੈ ਜੀ। ਚੰਗੀ ਆ ਜਾਤ ਬਰੀਡ ਦੀ ਜੀ। ਇੱਕ ਥਣ ਚੋਂ ਬਾਈ ਕਹਿੰਦਾ ਛਿੱਟਾ ਮਾਰਦੀ ਆ, ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਉਹ ਚ ਤਮਕਾ ਤਮਕਾ ਡਿੱਗਣ ਲੱਗ ਜਾਂਦਾ, ਪਹਿਲਾਂ ਦਾ ਕੱਟ ਲੱਗਿਆ ਵਾ ਜੀ। ਬਾਕੀ ਤਿੰਨਾਂ ਥਣਾਂ ਦੀ ਇਹ ਵੀ ਓਕੇ ਹੋਊਗੀ।
ਹਾਂਜੀ,
9 ਕਿਲੋ ਆਪਦਾ ਜੋਖ ਕੇ ਲੈ ਜਾਓ, ਚੰਗੀ ਆ ਰੰਗ ਪ੍ਰਿੰਟ ਜਾਤ ਬਰੀਡ ਦੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਆਪਾਂ 26,000 ਦੀ ਦੇ ਦਾਂਗੇ, ਦੇਣੀ ਆ।
26,000 ਦੀ। ਠੀਕ ਆ, ਯੈਸ ਨੋ ਜੀ।
ਯੈਸ ਨੋ।
26,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ। ਬਾਕੀ ਚੰਗੀ ਆ ਵੈੜ, ਸੰਭੀ ਪਲੀ ਵੀ ਪੂਰੀ ਆ ਜੀ। ਤੇ ਹੁਣ ਆਪਾਂ ਮੱਝ ਦਿਖਾ ਦਿੰਨੇ ਆ ਜੀ।
ਹਾਂਜੀ,
ਮੱਝ ਦਾ ਸੂਆ ਕਿੰਨਾ ਵੀਰੇ?
ਇਹ ਦੂਜੇ ਸੂਏ ਆ ਜੀ ਇਹ।
ਠੀਕ ਹੈ ਜੀ,
ਇਹ ਥੱਲੇ ਦੁੱਧ ਹੋਊਗਾ 9 ਕਿਲੋ ਕੰਡੇ ਵਾਲਾ ਜਿਹੜਾ ਆਪਾਂ ਜੋਕ ਲੈਣਾ।
ਠੀਕ ਹੈ ਵੀਰੇ, ਠੀਕ ਹੈ ਜੀ,
ਚਾਰੇ ਥਣਾਂ ਦੀ ਓਕੇ ਹੋਊਗੀ ਇਹ।
ਠੀਕ ਹੈ ਜੀ।
ਕੱਟੀ ਇਹਦੇ ਮਗਰ ਆ, 2 ਮਹੀਨੇ ਤੋਂ 2.25 ਮਹੀਨੇ ਹੋ ਗਏ ਸੂਈ ਨੂੰ।
ਕਿਹੜੀ ਆ? ਬੱਚਾ ਤੁਹਾਡੇ ਸਾਹਮਣੇ ਹੈ, ਕੱਟੀ ਆ ਜੀ, ਬੱਚੇ ਤੇ ਮਿਲਦੀ ਆ।
ਹਾਂਜੀ ਹਾਂਜੀ, ਬੱਚੇ ਤੇ ਮਿਲਦੀ ਹੈ ਜੀ, ਬੱਚੇ ਬਣਾਣੀ, ਬੱਚੇ ਤੇ ਮਿਲਣਾ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਓਕੇ ਹੋਊਗੀ, ਐ ਕੰਡੇ ਵਾਲਾ ਹੀ ਅਗਲਾ।
9 ਕਿਲੋ ਜੋਕ ਕੇ ਲੈ ਜੇ, ਤੋਰ ਕੇ ਦਿਖਾ ਦੀ ਵੀਰੇ। ਹਾਈਟ ਨਾਰਮਲ ਆ ਜਾਂਦੀ ਆ, ਪਹਿਲਾਂ ਹੀ ਦੱਸਤਾ ਵੀਰੇ ਤੁਹਾਨੂੰ। ਨੈਟ 9 ਕਿਲੋ ਦੁੱਧ ਤਿਆਰ ਹੋਊਗਾ ਜੀ। ਬਾਕੀ ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਹੈ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਕੋਟ ਸ਼ੰਕ ਭੂਰਾ ਵੀ ਨਹੀਂ। ਬਾਕੀ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀਰੇ, ਜੇ ਕੋਈ ਗੱਭਣ ਪਸ਼ੂ ਆ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ। ਜੇ ਕੋਈ ਸੂਇਆ ਸਵਾਇਆ ਨਾਗ ਹੁੰਦਾ ਤਾਂ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਲਿਆ ਕਰੋ, ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ ਮੁੱਲ 70,000 ਆ ਜੀ ਤੇ 68,000 ਦੀ ਦੇਣੀ ਆ।
ਹੋ ਜੂ ਲੈਸ ਜੀ?
ਹਾਂ, 60 ਹਜ਼ਾਰ।
68,000 ਦੀ। ਠੀਕ ਹੈ ਵੀਰੇ, 68,000 ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ 70,000 ਰੁਪਈਆ।
ਹਾਂ, ਤੇ ਇਹ ਬਣੀ ਆ ਮੰਨ ਕੇ ਚੱਲ ਵੀ ਪਰਸੋਂ ਝੋਟੇ ਤੋਂ।
ਠੀਕ ਆ, ਕ੍ਰੋਸ ਹੋਈ ਆ।
ਹਾਂ,
ਠੀਕ ਹੈ ਜੀ, ਆਪਾਂ ਕਰਾਈ ਕ੍ਰੋਸ।
ਆਪ ਆਪ ਕਰਾਈ ਆ ਜੀ।
ਠੀਕ ਹੈ ਵੀਰੇ, ਤੇ ਅੱਗੇ ਆਹ ਵੈੜ ਜੀ।
ਇਹ ਜੀ ਮੰਨ ਕੇ ਚਲੋ ਤੀਜਾ ਮੰਨ ਲੈ ਕੋਈ, ਚੌਥਾ ਮੰਨ ਲੇਗਾ, ਜਿਵੇਂ ਮਰਜੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਮੰਨ ਕੇ ਚਲੋ 3 ਕਿੱਲੋ ਹੋਊਗਾ ਜੀ।
ਇੱਕ ਟਾਈਮ ਝੋਨਾ।
ਅਗਲੇ ਨੇ ਆਪਾਂ ਨੂੰ ਕਹਿ ਕੇ ਦਿੱਤਾ ਜੀ 6 ਕਿੱਲੋ, ਪਰ ਇਹਨੇ 3 ਕਿੱਲੋ ਦਾ ਦੋ ਵੇਲਿਆਂ ਦਾ, ਦੋ ਹੀ ਡੰਗ ਜੇ।
ਠੀਕ ਹੈ ਜੀ, ਦੋਨੇ ਟਾਈਮ ਝੋਨੇ ਆ?
ਹਾਂ ਹਾਂਜੀ ਹਾਂਜੀ, ਦੋਨੇ ਟਾਈਮ 1.5-1.5 ਕਿੱਲੋ ਜੇ ਮਰਜੀ ਚੋਲੋ ਜੀ।
ਦੋਨੇ ਟਾਈਮ ਝੋਨੇ ਆ। ਠੀਕ, ਥਣਾ ਦੀ ਡਨ ਹੈ ਜੀ?
ਥਣਾਂ ਦੀ ਓਕੇ ਹੋ ਗਈ, ਅੱਖ ਧਾਰਾ ਮਾਰ ਦਿੰਦੇ ਆ।
ਬਾ ਕੋਈ ਨਹੀਂ, ਰਹਿਣ ਦੀ ਬਸ।
ਹਾਂ, ਆਫਰ ਹੀ ਆ ਬਸ ਇਹ 2500 ਦੀ ਜੈਸ ਨੂੰ ਹੀ ਆ, 2500 ਦੀ ਬਣੀ ਐ 1.5 ਮਹੀਨੇ ਦੀ।
ਆਫਰ ਇਹਦਾ ਕਿੰਨਾ? 2500 ਦੀ ਜਿਹੜਾ ਲੈ ਗਿਆ। ਅੱਛਾ
ਜੇ ਕੋਈ ਚੈੱਕ ਕਰਾ ਲੂਗਾ, ਗੱਭਣ ਨਿਕਲ ਗਈ, ਅਗਲੇ ਦੀ ਕਿਸਮਤ।
ਠੀਕ ਆ, ਆਪਾਂ 2500 ਦੀ ਦੇਣੀ ਆ।
ਇਹ ਲਾਟਰੀ ਆ, ਆਪਾਂ 2500 ਦੀ ਦੇ ਦਿੰਦੇ ਆ।
ਬਸ ਖੜੀ ਰਹਿਣ ਦੇ ਤਾਂ ਕੋਈ ਗੱਲ ਨਹੀਂ, ਬਸ ਕੋਈ ਨਹੀਂ, ਖੜੀ ਰਹਿਣ ਦੇ।
ਤੋਰ ਦਿੰਦੇ ਮੜੀ ਤੋਰਨੀ 2500 ਦੀ।
ਬਾਕੀ
ਜਾਤ ਬਰੀਦ ਫੁੱਲ ਆ, ਜੇ ਮੰਨ ਲਾ ਰਹਿ ਗਈ ਗਾ, ਕੱਲੀ ਪਰਾਲੀ ਤੇ ਬੱਝੀ ਸੀ।
ਸੇਵਾ ਵਾਲੇ ਪੱਖ ਤੋਂ ਗਈ ਵੀ ਆ ਵੈੜ, ਸੇਵਾ ਵਾਲੇ ਪੱਖ ਤੋਂ ਗਈ ਵੀ।
ਹਾਂ, ਜੇ ਮੰਨ ਲਾ ਕੋਈ ਸੇਵਾ ਕਰ ਲੂਗਾ ਗਾਂਹ ਨੂੰ, ਮੰਨ ਕੇ ਚੱਲ ਨਹੀਂ ਬਾਹਲੀ ਤਾਂ 55-60 ਹਜ਼ਾਰ ਦੀ ਜੇ ਮਰਜ਼ੀ ਤਿਆਰ ਕਰਕੇ ਵੇਚ ਲੇ, ਜੇ ਗੱਭਣ ਰਹੀ ਹੋਈ ਤਾਂ।
ਹਾਂਜੀ, ਹੈਗੀ ਆ, ਸਹੀ ਗੱਲ, ਸਹੀ ਗੱਲ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।